ਪਿਛਲੇ ਵੀਹ ਸਾਲਾਂ ਤੋਂ ਇਹ ਮੈਨੂੰ ਕਹਿ ਰਿਹਾ ਜੀ ਮੈਂ MAYOR ਬਣਨਾ, ਮੈਂ ਐਮਐਲਏ ਬਣਨਾ ਮੈਂ, ਤੇ ਇਹਦੇ ਸਾਰੇ ਜਜਮੈਂਟ ਇਹਦੀਆਂ ਫੇਲ ਹੋਈਆਂ, ਇਹਦੀ ਜਜਮੈਂਟ ਤੇ ਕੋਈ ਭਰੋਸਾ ਨਾ ਕਰਿਓ ਬਿਲਕੁਲ।
ਮੈਂ ਇੱਕ ਚੀਜ਼ ਸਾਰੇ ਕਾਉਂਸਲਰ ਨੂੰ ਕਹਿਣਾ ਚਾਹੁੰਦਾ ਹਾਂ, MAYOR ਸਾਹਿਬ ਬੈਠੇ ਹੈ, MAYOR ਸਾਹਿਬ ਪੂਰਨ ਅਨੁਮਾਨ ਲਾਉਣ ਦੇ ਮਾਹਿਰ ਹੈ, ਇਹ ਪੂਰਨ ਅਨੁਮਾਨ ਲਾ ਲੈਂਦੇ ਆ, ਐਵੇਂ ਨਹੀਂ MAYOR ਬਣੇ। ਤੇ ਜਿਹੜਾ ਇਸ ਹਾਊਸ ਦੇ ਏਜੰਡੇ ਦੇ ਵਿੱਚ ਬਾੜ ਬਾੜ ਹੋਈ ਪਈ ਹੈ ਨਾ, ਇਹ ਪੂਰਨ ਅਨੁਮਾਨ ਹੈ ਕਿ ਦੋ ਹਜ਼ਾਰ ਸਤਾਈ ਤੁਹਾਡੀ ਸਰਕਾਰ ਚ ਆ ਜਾਏਗੀ।
ਰਾਤੀ ਅੱਠ ਵਜੇ ਤੋਂ ਬਾਅਦ ਇਹਨਾਂ ਨਾਲ ਬੈਠਿਆ ਕਰੋ, ਫਿਰ ਤੁਹਾਨੂੰ ਪਤਾ ਲੱਗੂਗਾ ਕੀ ਹੋਣਾ ਵਾ। ਪਰਸੋਂ ਇਹ ਮੇਰੇ ਨਾਲ ਰਾਤੀ ਬਰਗਰ ਖਾਣ ਗਏ ਤੇ ਮੈਨੂੰ ਕਹਿੰਦੇ ਜੀ ਵੀ ਤਰਨ ਤਾਰਨ ਅਸੀਂ ਹੰਡਰਡ ਪਰਸੈਂਟ ਜਿੱਤਾਂਗੇ, ਤੇ ਉਸ ਤੋਂ ਜਿਸ ਦਿਨ ਰਿਜ਼ਲਟ ਆਇਆ ਫਿਰ ਇਹਨੇ ਮੇਰਾ ਫੋਨ ਨਹੀਂ ਚੁੱਕਿਆ ਜੀ।
ਕਹਿੰਦੇ ਨੇ ਯਾਰੀ ਹੈ ਈਮਾਨ ਮੇਰਾ, ਯਾਰ ਮੇਰੀ ਜ਼ਿੰਦਗੀ। ਪੁਰਾਣੀਆਂ ਫਿਲਮਾਂ ਦੇ ਇਹੋ ਜਿਹੇ ਗੀਤ ਯਾਰੀ ਨੂੰ ਹੋਰ ਵੀ ਮਜ਼ਬੂਤ ਬਣਾਉਂਦੇ ਸਨ, ਪਰ ਅੱਜ ਦੀ ਡੇਟ 'ਚ ਯਾਰੀ ਦੇ ਕੀ ਮਾਇਨੇ ਰਹਿ ਗਏ ਨੇ? ਰਾਤ ਨੂੰ ਤੁਸੀਂ ਇਕੱਠੇ ਬਰਗਰ ਖਾਵੋ ਤੇ ਸਵੇਰੇ ਇੱਕ ਦੂਸਰੇ ਦੀਆਂ ਪੋਲਾਂ ਖੋਲੋ। ਰਾਤ ਨੂੰ ਅੱਠ ਵਜੇ ਤੋਂ ਬਾਅਦ, ਯਾਨੀ ਕਿ ਅੱਠ ਪੀ ਐਮ ਤੋਂ ਬਾਅਦ ਕੀ ਕੁਝ ਹੁੰਦਾ ਹੈ, ਇਹੋ ਜਿਹੀਆਂ ਗੱਲਾਂ ਤੁਸੀਂ ਸਾਰਵਜਨਿਕ ਮੰਚ ਤੇ ਖੋਲ੍ਹਦੇ ਹੋ। ਮੰਚ ਵੀ ਕਿਹੜਾ? ਨਗਰ ਨਿਗਮ ਦੀ ਹਾਊਸ ਦੀ ਮੀਟਿੰਗ ਦਾ। ਅਸੀਂ ਗੱਲ ਕਰ ਰਹੇ ਹਾਂ ਜੀ ਯਾਰੀ ਦੀ, ਔਰ ਯਾਰੀ Jalandhar ਦੇ MAYOR ਵਨੀਤ ਧੀਰ ਦੀ ਤੇ ਜਲੰਧਰ ਦੇ ਭਾਜਪਾ ਦੇ ਕੌਂਸਲਰ ਤੇ ਭਾਜਪਾ ਦੇ ਨੇਤਾ ਰਾਜੀਵ ਢੀਂਗਰਾ। ਇਹਨਾਂ ਦੋਵਾਂ ਦੀ ਯਾਰੀ ਇੱਟ ਵਰਗੀ ਪੱਕੀ ਯਾਰੀ ਹੈ। ਇਕੱਠੇ ਕਾਰੋਬਾਰ ਨੇ, ਇਕੱਠੀ ਫੈਕਟਰੀ ਸੀ, ਇਕੱਠੀ ਫੈਕਟਰੀ ਖੋਲੀ ਇਹਨਾਂ ਨੇ ਫਗਵਾੜੇ ਦੇ ਵਿੱਚ। ਉਸ ਤੋਂ ਇਲਾਵਾ ਇਹਨਾਂ ਦੀ ਯਾਰੀ ਪੁਰਾਣੀ ਹੈ, ਉਹ ਖੁਦ ਮੰਨਦੇ ਨੇ। ਔਰ ਇਸ ਹਾਊਸ ਦੀ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਤੱਕ ਰਾਤ ਨੂੰ ਇਕੱਠੇ ਬਰਗਰ ਵੀ ਖਾਣ ਗਏ ਨੇ। ਸੋ ਖੈਰ, ਇਹ ਛੋਟੀਆਂ ਮੋਟੀਆਂ ਗੱਲਾਂ ਨੇ, ਯਾਰੀ ਦੋਸਤੀ ਤਾਂ ਸਾਰਿਆਂ ਦੀ ਹੁੰਦੀ ਹੈ, ਪਰ ਸਿਆਸਤ ਦੇਖੋ ਕਿੱਡੀ ਮਾੜੀ ਹੈ ਕਿ ਤੁਸੀਂ ਰਾਤ ਨੂੰ ਅੱਠ ਪੀ ਐਮ ਤੋਂ ਬਾਅਦ ਦੀਆਂ ਪੋਲਾਂ ਖੋਲ੍ਹਣੀਆਂ ਸ਼ੁਰੂ ਕਰ ਦਿੱਤੀਆਂ ਇੱਕ ਦੂਸਰੇ ਦੀਆਂ ਭਰੇ ਹੋਏ ਮੰਚ ਦੇ ਉੱਤੇ, ਇੱਕ ਦੂਸਰੇ ਦੀਆਂ ਅਜਿਹੀਆਂ ਗੱਲਾਂ ਜਿਹੜੀਆਂ ਨਿੱਜੀ ਗੱਲਾਂ, ਕੋਈ ਬੰਦਾ, ਕੋਈ ਯਾਰ ਆਪਣੇ ਯਾਰ ਨਾਲ ਇੱਕ ਗੱਲ ਸਾਂਝੀ ਕਰਦਾ, ਆਪਣਾ ਸੁਪਨਾ ਸਾਂਝਾ ਕਰਦਾ ਕਿ ਭਾਈ ਮੈਂ ਬਣਨਾ ਚਾਹੁੰਦਾ ਵਾਂ ਜਾਂ ਮੈਂ ਕਰਨਾ ਚਾਹੁੰਦਾ ਵਾਂ, ਤੇ ਤੁਸੀਂ ਭਰੇ ਮੰਚ ਦੇ ਉੱਤੇ ਉਹਦੀ ਪੋਲ ਖੋਲ ਦਿੰਦੇ ਹੋ, ਤੇ ਫਿਰ ਇਹ ਯਾਰੀ ਕਾਹਦੀ ਰਹਿ ਗਈ? ਸੋ ਖੈਰ, ਯਾਰੀ ਤਾਂ ਫੇਰ ਵੀ ਕਾਇਮ ਰਹਿੰਦੀ ਹੈ, ਕਿਉਂਕਿ ਯਾਰੀ ਯਾਰੀ ਹੁੰਦੀ ਹੈ, ਪਰ ਇਹ ਕਿਹੋ ਜਿਹੀ ਯਾਰੀ ਹੈ ਜਿਹ 'ਚ ਲੋਕਾਂ ਸਾਹਮਣੇ ਤਾਂ ਤੁਸੀਂ ਇੱਕ ਦੂਸਰੇ ਦੇ ਭੇਦ ਖੋਲੀ ਜਾਂਦੇ ਪਏ ਹੋ ਤੇ ਅਦਰਵਾਈਜ਼ ਤੁਸੀਂ ਇੱਕ ਦੂਸਰੇ ਨਾਲ ਪੂਰੀ ਯਾਰੀ ਕਾਇਮ ਰੱਖਦੇ ਹੋ, ਆਪਣੇ ਸਾਂਝੇ ਕਾਰੋਬਾਰ ਚਲਾਉਂਦੇ ਹੋ ਔਰ ਸਾਂਝੇ ਤੌਰ ਦੇ ਉੱਤੇ ਜਾ ਕੇ ਬਰਗਰ ਵੀ ਖਾਂਦੇ ਹੋ, ਰਾਤ ਰਾਤ ਨੂੰ ਜਾ ਕੇ ਇੱਕ ਦੂਸਰੇ ਨਾਲ ਸੰਬੰਧ ਵੀ ਰੱਖਦੇ ਹੋ। ਔਰ ਲੋਕਾਂ ਦੇ ਸਾਹਮਣੇ, ਯਾਨੀ ਕਿ ਨਗਰ ਨਿਗਮ ਦੀ ਹਾਊਸ ਦੀ ਮੀਟਿੰਗ 'ਚ ਤੁਸੀਂ ਕੀ ਕੁਝ ਕਰਦੇ ਹੋ, ਇਹ ਸਭ ਨੇ ਦੇਖ ਲਿਆ। ਮੈਂ ਗੱਲ ਕਰ ਰਿਹਾ ਜੀ ਜਲੰਧਰ ਦੀ ਹਾਊਸ ਦੀ ਮੀਟਿੰਗ ਦੀ। ਜਲੰਧਰ ਦੀ ਹਾਊਸ ਦੀ ਮੀਟਿੰਗ ਦੀ ਪਹਿਲੇ ਇੱਕ ਤਸਵੀਰ ਤੁਹਾਨੂੰ ਦਿਖਾਣਾ, ਜਿਹਦੇ ਵਿੱਚ ਕੌਂਸਲਰ ਜਿਹੜੇ ਭਾਜਪਾ ਦੇ ਨੇ ਰਾਜੀਵ ਢੀਂਗਰਾ, ਉਹ ਕੀ ਕਹਿ ਰਹੇ ਨੇ Jalandhar ਦੇ MAYOR ਬਾਰੇ, Jalandhar ਦੇ MAYOR ਦੀ ਕਾਰਜ ਪ੍ਰਣਾਲੀ ਦੇ ਉੱਤੇ ਸਵਾਲ ਚੱਕ ਰਹੇ ਨੇ ਔਰ ਇਸੇ ਸਵਾਲ ਤੋਂ MAYOR ਸਾਹਿਬ ਕਲਪ ਗਏ ਔਰ ਇੰਨੇ ਕਲਪ ਗਏ, ਉਹਨਾਂ ਨੇ ਜੋ ਕਿਹਾ ਉਹ ਵੀ ਦਿਖਾਣਾ। ਪਹਿਲੇ ਦੇਖੋ ਰਾਜੀਵ ਢੀਂਗਰਾ ਕੀ ਬੋਲੇ।
ਨੰਬਰ ਦੇ ਇੱਕ ਤਾਂ ਪੇਜ ਏਦਾਂ ਦਾ ਜਿਹਦੇ ਚ ਬਾਹਰ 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 ਹੀ ਹੋਈ ਪਈ। ਠੀਕ ਹੈ ਜੀ। ਬਾਕੀ ਅਲੱਗ-ਅਲੱਗ ਫੰਡਾਂ ਦੇ ਵਿੱਚ ਕੋਈ ਸੱਤਰ ਨੰਬਰ ਪਤਾ, ਟਿਊਬਵੈੱਲ ਕਿੱਥੇ ਲੱਗਣਾ ਬਾਹਰ ਚ, ਸੜਕ ਕਿੱਥੇ ਲੱਗਣੀ ਬਾਹਰ ਚ, ਪਾਈਪ ਕਿੱਥੇ ਪੈਣੀ ਬਾਹਰ ਚ, ਇਹ ਸਾਰੀਆਂ ਤੁਸੀਂ ਬਾਹਰ ਬਾਹਰ ਜਿਹੜੀ ਕੀਤੀ ਹੈ ਨਾ। ਮੈਂ ਇੱਕ ਚੀਜ਼ ਸਾਰੇ ਕੌਂਸਲਰ ਨੂੰ ਕਹਿਣਾ ਚਾਹੁੰਦਾ ਵਾਂ, MAYOR ਸਾਹਿਬ ਬੈਠੇ ਹੈ, MAYOR ਸਾਹਿਬ ਪੂਰਨ ਅਨੁਮਾਨ ਲਾਉਣ ਦੇ ਮਾਹਿਰ ਹੈ, ਇਹ ਪੂਰਨ ਅਨੁਮਾਨ ਲਾ ਲੈਂਦੇ ਆ, ਐਵੇਂ ਨਹੀਂ MAYOR ਬਣੇ। ਤੇ ਜਿਹੜਾ ਇਸ ਹਾਊਸ ਦੇ ਏਜੰਡੇ ਦੇ ਵਿੱਚ ਬਾਹਰ ਬਾਹਰ ਹੋਈ ਪਈ ਹੈ ਨਾ, ਇਹ ਪੂਰਨ ਅਨੁਮਾਨ ਹੈ ਕਿ ਦੋ ਹਜ਼ਾਰ ਸਤਾਈ ਤੁਹਾਡੀ ਸਰਕਾਰ ਜਾ ਰਹੀ ਹੈ, ਬਿਲਕੁਲ ਸੌ ਪਰਸੈਂਟ ਜਾ ਰਹੀ ਹੈ। ਤੁਸੀਂ ਆਪਣੇ ਵਾਰਡ ਕੰਪਲੀਟ ਕਰ ਰਹੇ ਹੋ, ਸਾਡੇ ਨਹੀਂ ਕਰ ਰਹੇ। ਤੇ ਮੈਂ ਸਾਰੇ ਕੌਂਸਲਰਾਂ ਨੂੰ ਕਹਿਣਾ ਚਾਹੁੰਦਾ ਵਾਂ ਵੀ ਆਪਣੇ ਆਪਣੇ ਜਿਹੜੇ ਰਸਤੇ ਆ ਉਹ ਤਿਆਰ ਰੱਖ ਲਓ ਵੀ ਕਿੱਥੇ ਕਿੱਥੇ ਜਾਣਾ ਹੈ। ਔਰ ਦੂਜੀ ਗੱਲ ਮੈਂ ਇੱਕ ਗੱਲ ਕਹਿਣਾ ਚਾਹੁੰਦਾ MAYOR ਸਾਹਿਬ, ਤੁਸੀਂ ਕੌਂਸਲ ਉਹਦੀ ਗੱਲ ਕੀਤੀ ਵੀ ਜਿਹੜਾ ਜਿੱਤਿਆ ਕੌਂਸਲਰ ਦੇ ਬੋਰਡ ਦੇ ਵਿੱਚ ਜਿਹੜਾ ਪੱਥਰ ਲੱਗਦਾ ਉਹਦੇ ਵਿੱਚ ਹਾਰੇ ਹੋਏ ਵਿਅਕਤੀ ਦਾ ਵੀ ਨਾਮ ਲਿਖਿਆ ਹੋਇਆ, ਹਾਰੇ ਵਿਅਕਤੀ ਦਾ ਨਾਮ ਲਿਖਿਆ। ਮੈਂ ਸਿਰਫ ਯੈਸ ਔਰ ਨੋ ਦੇ ਸਵਾਲ ਦਾ ਜਵਾਬ ਲੈਣਾ, ਕਿਆ ਕਨਸਟੀਟਿਊਸ਼ਨ ਤੁਹਾਨੂੰ ਅਲਾਉ ਕਰਦਾ ਕਿ ਜਿਹੜਾ ਵਿਅਕਤੀ ਹਾਰਿਆ ਉਹਦਾ ਪੱਥਰ ਦੇ ਨਾਮ ਹੋਵੇ? ਤੁਸੀਂ ਦੱਸੋ ਯੈਸ ਔਰ ਨੋ। ਠੀਕ ਹੈ, ਮੈਂ ਦੱਸ, ਠੀਕ ਹੈ। ਹੁਣ ਤੁਸੀਂ ਹਮੇਸ਼ਾ ਸਾਨੂੰ ਇਹ ਗੱਲ ਕਹਿੰਦੇ ਹੋ MAYOR ਸਾਹਿਬ ਕਿ ਤੁਹਾਡੀ ਮਜਬੂਰੀ ਹੈ ਤੁਸੀਂ ਪ੍ਰੋਟੈਸਟ ਕਰਨਾ, ਤੁਹਾਡੀ ਮਜਬੂਰੀ ਹੈ ਤੁਸੀਂ ਪ੍ਰੋਟੈਸਟ ਕਰਨਾ। ਮੈਂ ਤੁਹਾਡੇ ਕੋਲ ਇੱਕ ਸਵਾਲ ਹੋਰ ਪੁੱਛਣਾ। ਬਲਟਨ ਪਾਰਕ ਦਾ ਉਦਘਾਟਨ ਹੋਇਆ, ਬਲਟਨ ਪਾਰਕ ਦੇ ਉਦਘਾਟਨ ਦੇ ਵਿੱਚ ਦਿੱਲੀ ਦੀ ਕੰਪਨੀ ਵੱਲੋਂ ਕੁਰਸੀਆਂ ਟੈਂਟ ਮੰਗਾਏ ਗਏ, ਉਹਦਾ ਬਿੱਲ ਇਸ ਮਤੇ ਦੇ ਵਿੱਚ ਪੌਣੇ ਦੋ ਕਰੋੜ ਦਾ ਪਾਇਆ ਗਿਆ। ਤੁਹਾਡੀ ਕੀ ਮਜਬੂਰੀ ਹੈ? ਦਿੱਲੀ ਵਾਲਿਆਂ ਦੀ ਮੰਨੀ ਤੁਸੀਂ, ਤੁਹਾਡੀ ਕੀ ਮਜਬੂਰੀ ਹੈ MAYOR ਸਾਹਿਬ? ਤੁਸੀਂ ਦਿੱਲੀ ਵਾਲਿਆਂ ਦੀ ਗੱਲ ਮੰਨ ਰਹੇ ਹੋ, ਪੌਣੇ ਦੋ ਕਰੋੜ ਦਾ ਬਿੱਲ ਪਿਆ ਹੋਇਆ, ਟੈਂਟ ਵਾਲੇ ਦਿੱਲੀੋਂ ਆਏ। ਗਾ ਮੈਂ ਇਹ ਗੱਲ ਕਹਿੰਦਾ ਵਾਂ ਵੀ ਐਡਾ ਵੱਡਾ, ਦੇਖੋ ਇੱਕ ਗੱਲ ਬੜੀ ਕਲੀਅਰ ਹੈ MAYOR ਸਾਹਿਬ, ਅਸੀਂ ਹਮੇਸ਼ਾ ਹੀ ਕੋਆਪਰੇਟ ਕਰਨ ਨੂੰ ਤਿਆਰ ਹਾਂ। ਮੈਂ ਤਾਂ ਅੱਜ ਖੁਸ਼ ਹਾਂ ਵੀ ਬਹੁਤ ਵਧੀਆ ਹਾਊਸ ਚੱਲ ਰਿਹਾ, ਲੇਕਿਨ ਪੱਥਰ ਦੇ ਉੱਤੇ ਹਾਰੇ ਹੋਏ ਵਿਅਕਤੀ ਦਾ ਨਾਮ ਨਹੀਂ ਲਿਖਣ ਦੇਣਾ। ਮੈਂ ਤੁਹਾਨੂੰ ਇਸ ਹਾਊਸ ਦੇ ਵਿੱਚ ਸਾਫ਼ ਕਹਿ ਰਿਹਾ, ਜੋ ਮਰਜ਼ੀ ਹੋ ਜਾਏ।
ਜਾਂ ਜਿਹੜੇ ਜਿੱਤੇ ਆ ਉਹਨਾਂ ਦੇ ਮੋਹਰੇ ਵੀ ਹਾਰਿਆਂ ਦੇ ਨਾਂ ਲਿਖਿਆ ਜਾਵੇ, ਜਿਹੜੇ ਜਿੱਤੇ ਆ।
ਦੂਜੀ ਗੱਲ ਦੂਜੀ ਗੱਲ ਇਹ ਪੌਣੇ ਦੋ ਕਰੋੜ ਕਹਿੰਦਾ ਵਾਲਾ ਕੇਜਰੀਵਾਲ ਨੂੰ ਖੁਸ਼ ਕਰਨ ਵਾਲਾ ਪਾਇਆ ਜਿਹੜਾ ਦਿੱਲੀ ਦੀ ਕੰਪਨੀ ਨੂੰ ਟੈਂਟ ਕੁਰਸੀਆਂ ਮੰਗਾਈਆਂ, ਇਹ ਮਤਾ ਪਾਸ ਨਹੀਂ ਹੋਣ ਦੇਣਾ, ਜੋ ਮਰਜ਼ੀ ਹੋ ਜਾਏ। ਇਹ ਮੈਂ ਤੁਹਾਨੂੰ ਕਹਿਣਾ ਵਾ।
ਬਹਿ ਜਾਓ, ਫੋਟੋ ਹੋ ਗਈ, ਫੋਟੋ ਹੋ ਗਈ, ਬਹਿ ਜਾਓ।
ਬਹੁਤ ਬਹੁਤ ਧੰਨਵਾਦ।
ਲੋ ਜੀ, ਸੁਣ ਲਿਆ ਜੀ, ਰਾਜੀਵ ਢੀਂਗਰਾ ਬੋਲੇ ਤੇ MAYOR ਸਾਹਿਬ ਕਹਿੰਦੇ ਜਵਾਬ ਦੇ ਕੇ ਜਾਵਾਂਗਾ ਜੀ, ਪੰਜ ਮਿੰਟ ਰੁਕੋ। ਤੇ ਪੰਜ ਸੱਤ ਮਿੰਟ ਬਾਅਦ MAYOR ਸਾਹਿਬ ਵੀ ਫਿਰ ਟਿਕੇ ਨਹੀਂ ਜੀ, ਜਵਾਬ ਦੇਤਾ। ਔਰ ਇਸ ਜਵਾਬ ਦੇ ਵਿੱਚ ਉਹ ਇੰਨੇ ਕੁ ਕਹਿੰਦੇ ਨੇ ਜੀ ਸੌਫਟ ਤਰੀਕੇ ਨਾਲ ਤਲਖ ਹੋ ਗਏ ਕਿ ਆਪਣੀ ਯਾਰੀ ਦੋਸਤੀ ਦੀਆਂ ਇੱਕ ਦੂਸਰੇ ਨਾਲ ਕੀਤੀਆਂ ਹੋਈਆਂ ਅਜਿਹੀਆਂ ਗੱਲਾਂ ਵੀ ਬਾਹਰ ਕੱਢ ਕੇ ਜਿਹੜੀਆਂ ਕਿਸੇ ਸਿਆਸੀ ਮੰਚ ਤੇ ਸ਼ੋਭਾ ਨਹੀਂ ਦਿੰਦੀਆਂ।
MAYOR ਨੇ ਕਹਿ ਕਿ ਭਾਈ ਢੀਂਗਰਾ ਸਾਹਿਬ, ਤੁਸੀਂ ਤਾਂ ਮੈਨੂੰ ਵੀਹ ਪੱਚੀ ਸਾਲ ਤੋਂ ਵੀਹ ਵੀਹ ਗੱਲਾਂ ਸੁਣਾਈਆਂ ਨੇ ਕਿ ਮੈਂ ਅੱਜ ਐਮਐਲਏ ਬਣ ਜਾਣਾ, ਮੈਂ ਅੱਜ MAYOR ਬਣ ਜਾਣਾ, ਪਰ ਤੁਸੀਂ ਬਣੇ ਕੋਈ ਨਹੀਂ। ਇਹ ਵੀ ਕਹਿਤਾ ਕਿ ਮੈਨੂੰ ਸਿਆਸਤ 'ਚ ਲਿਆਉਣ ਵਾਲਾ ਵੀ ਤੂੰ ਹੈ, ਤੇ ਇਹ ਵੀ ਕਹਿਤਾ ਕਿ ਭਾਈ ਤੂੰ ਕਰ ਕੁਛ ਨਹੀਂ ਸਕਿਆ, ਮੈਂ MAYOR ਬਣ ਗਿਆ। ਉਹ ਤੂੰ ਕਹਿੰਦਾ ਰਿਹਾ ਕਦੀ ਮੈਂ MAYOR ਬਣਨਾ, ਕਦੀ ਕਹਿੰਦਾ ਮੈਂ ਐਮਐਲਏ ਬਣਨਾ ਵਾ, ਪਰ ਤੂੰ ਉੱਥੇ ਦਾ ਉੱਥੇ ਹੈ। ਔਰ ਉਹਨਾਂ ਨੇ ਉਸਦੇ ਵਿਜ਼ਨ ਦੇ ਉੱਤੇ ਸਵਾਲ ਚੱਕ ਦਿੱਤੇ ਔਰ ਉਸ ਦੀ ਜਿਹੜੀ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਹਾਊਸ 'ਚ ਗੱਲ ਰੱਖੀ ਸੀ MAYOR ਦੇ ਖਿਲਾਫ, ਉਹਦਾ ਜਵਾਬ ਬਾਖੂਬੀ ਸੌਫਟ ਤਰੀਕੇ ਨਾਲ, ਤਲਖੀ ਭਰੇ ਲਹਿਜੇ ਨਾਲ। ਦੇਖੋ, ਇੱਕ ਸੁਮੇਲ ਆਮ ਤੌਰ ਦੇ ਉੱਤੇ ਤਲਖੀ ਤੇ ਸੌਫਟ ਤਰੀਕੇ ਰਲਦੇ ਨਹੀਂ, ਪਰ MAYOR ਨੇ ਅੰਦਾਜ਼ ਦੇ ਵਿੱਚ ਆਪਣੀ ਸੌਫਟਨੈਸ ਵੀ ਦਿਖਾਤੀ ਔਰ ਤਲਖੀ ਭਰੇ ਲਹਿਜੇ ਨਾਲ ਅੰਦਰੋਂ ਇਹੋ ਜਿਹੀਆਂ ਗੱਲਾਂ ਬਾਹਰ ਕੱਢਤੀਆਂ ਜਿਹੜੀਆਂ ਉਹਨੇ ਪਰਸਨਲ ਕੀਤੀਆਂ ਹੋਈਆਂ। ਕਹਿੰਦੇ ਜੀ ਤੂੰ ਇੰਨੇ ਸਾਲਾਂ 'ਚ ਮੇਰੇ ਨਾਲ ਆਇਆ ਗੱਲਾਂ ਕਰਦਾ ਰਿਹਾ। ਇਹੀ ਨਹੀਂ, ਉਹਨਾਂ ਨੇ ਤਾਂ ਭਾਈ ਇੱਥੋਂ ਤੱਕ ਕਹਿਤਾ ਕਿ ਪਰਸੋਂ ਤਾਂ ਰਾਤ ਤੱਕ ਤੂੰ ਮੇਰੇ ਨਾਲ ਬਰਗਰ ਖਾਣ ਗਿਆ ਹੋਇਆ ਸੀ ਔਰ ਬਰਗਰ ਖਾਣ ਦੇ ਟਾਈਮ ਤੂੰ ਮੈਨੂੰ ਕਹਿੰਦਾ ਸੀਗਾ ਕਿ ਤਰਨ ਤਾਰਨ 'ਚ ਆਪ ਨਹੀਂ ਜਿੱਤੂਗੀ, ਤਰਨ ਤਾਰਨ 'ਚ ਆਪ ਹਾਰ ਜਾਊਗੀ, ਤੇ ਹੁਣ ਆਪ ਉੱਥੇ ਜਿੱਤ ਗਈ ਹੈ। ਯਾਨੀ ਕਿ ਤੁਹਾਡੀਆਂ ਯਾਰੀਆਂ ਦੋਸਤੀਆਂ ਬਰਕਰਾਰ ਨੇ ਤੇ ਬਰਕਰਾਰ ਰਹਿਣੀਆਂ ਵੀ ਚਾਹੀਦੀਆਂ। ਸਿਆਸਤ ਕਦੀ ਨਹੀਂ ਇਹ ਕਹਿੰਦੀ ਕਿ ਤੁਸੀਂ ਇੱਕ ਦੂਸਰੇ ਨਾਲ ਯਾਰੀ ਦੋਸਤੀ ਤੋੜੋ, ਪਰ ਫੇਰ ਇਹ ਲੋਕਾਂ ਦੇ ਅੱਗੇ ਆ ਕੇ ਆਪਾਂ ਇਹੋ ਜਿਹਾ ਸੀਨ ਰਚ ਦਿੰਦੇ ਆ ਜਿਸ ਦੇ ਨਾਲ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ। ਤੁਸੀਂ ਆਪ ਹੀ ਦੇਖ ਲਵੋ ਕਿ MAYOR ਸਾਹਿਬ ਨੇ ਕੀ ਜਵਾਬ ਦਿੱਤਾ।
ਮੈਂ ਪਹਿਲਾਂ ਜਵਾਬ ਦੇ ਦੇਵਾਂ, ਨਹੀਂ ਤਾਂ ਫੇਰ ਰਹਿ ਜਾਣਾ। ਦੋ ਮਿੰਟ ਬਹਿ ਜਾਓ, ਮੈਂ ਪਹਿਲਾਂ ਜਿਹੜੇ ਪਾਰਸ਼ਦ ਸਾਥੀਆਂ ਨੇ ਸਵਾਲ ਪੁੱਛੇ ਉਹਨਾਂ ਦੇ ਜਵਾਬ ਦੇ ਦੇਵਾਂ ਸਾਰਿਆਂ ਦੇ। ਸਭ ਤੋਂ ਪਹਿਲਾਂ ਤਾਂ ਢੀਂਗਰਾ ਜੀ ਦੀ ਜਿਹੜੀ ਗੱਲ ਹੈ ਜੀ, ਸਾਰੇ ਤੁਸੀਂ ਜਾਣਦੇ ਹੀ ਹੋ, ਮੇਰਾ ਬਹੁਤ ਪੁਰਾਣਾ ਦੋਸਤ ਹੈ, ਪਿਛਲੇ ਪੱਚੀ ਸਾਲ ਪੁਰਾਣਾ, ਤੇ ਮੈਂ ਵੀਹ ਸਾਲ ਤੋਂ ਇਹੀ ਮੈਨੂੰ ਰਾਜਨੀਤੀ 'ਚ ਲੈ ਕੇ ਆਏ ਸੀਗੇ। ਤੇ ਇਹਨਾਂ ਦੀ ਜਿਹੜੀ ਜੱਜਮੈਂਟ ਹੈ, ਮੇਰੀ ਜੱਜਮੈਂਟ ਤਾਂ ਇਹਨਾਂ ਨੇ ਕਹਿਤੀ ਬਹੁਤ ਵਧੀਆ, ਪਰ ਇਹਨਾਂ ਦੀ ਜੱਜਮੈਂਟ ਤੇ ਕੋਈ ਭਰੋਸਾ ਨਾ ਕਰਿਓ। ਪਿਛਲੇ ਵੀਹ ਸਾਲਾਂ ਤੋਂ ਇਹ ਮੈਨੂੰ ਕਹਿ ਰਿਹਾ ਜੀ ਮੈਂ MAYOR ਬਣਨਾ, ਮੈਂ ਐਮਐਲਏ ਬਣਨਾ ਮੈਂ, ਤੇ ਇਹਦੇ ਸਾਰੇ ਜੱਜਮੈਂਟ ਇਹਦੀਆਂ ਫੇਲ ਹੋਈਆਂ, ਇਹਦੀ ਜੱਜਮੈਂਟ ਤੇ ਕੋਈ ਭਰੋਸਾ ਨਾ ਕਰਿਓ ਬਿਲਕੁਲ। ਤੇ ਦੋ ਮਿੰਟ ਮੈਨੂੰ ਬੋਲ ਲੈਂਦੇ ਹੋ ਜੀ ਹੁਣ। ਮੇਰੀ ਜੱਜਮੈਂਟ ਤਾਂ ਇਹਨਾਂ ਨੂੰ ਪਤਾ ਵਾ ਵਧੀਆ ਵਾ, ਮੈਨੂੰ ਕੈਲਕੂਲੇਸ਼ਨ ਆਉਂਦੀ ਹੈ ਪੋਲਿਟਿਕਸ ਦੀ, ਤੇ ਇਹਨਾਂ ਤੇ ਕੋਈ ਭਰੋਸਾ ਨਾ ਕਰਿਓ। ਖਿਆਲੀ ਪੁਲਾਵ ਇਹਨਾਂ ਤੋਂ ਵਧੀਆ ਕੋਈ ਨਹੀਂ ਬਣਾਉਂਦਾ। ਰਾਤੀ ਅੱਠ ਵਜੇ ਤੋਂ ਬਾਅਦ ਇਹਨਾਂ ਨਾਲ ਬੈਠਿਆ ਕਰੋ, ਫਿਰ ਤੁਹਾਨੂੰ ਪਤਾ ਲੱਗੂਗਾ ਕੀ ਹੋਣਾ ਵਾ। ਤੇ ਇਹੀ ਜੱਜਮੈਂਟ ਇਹਨਾਂ ਨੇ ਤਰਨ ਤਾਰਨ ਵੀ ਮੈਨੂੰ ਕਹੀ ਸੀਗੀ, ਜਿੱਥੇ ਜ਼ਮਾਨਤ ਜ਼ਬਤ ਕਰਾ ਕੇ ਆਏ ਆ ਜੀ ਇਹ। ਤੇ ਪਲੀਜ਼ ਮੈਨੂੰ ਬੋਲ ਲੈਣ ਦਿਓ ਰਜੀਵ ਜੀ, ਹੁਣ ਮੈਨੂੰ ਬੋਲ ਲੈਣ ਦਿਓ, ਹੁਣ ਮੈਨੂੰ ਬੋਲ ਲੈਣ ਦਿਓ, ਤੁਸੀਂ ਬੋਲ ਲਿਆ ਜੀ। ਇਹ ਉਸ ਦਿਨ ਪਰਸੋਂ ਇਹ ਮੇਰੇ ਨਾਲ ਰਾਤੀ ਬਰਗਰ ਖਾਣ ਗਏ ਤੇ ਮੈਨੂੰ ਕਹਿੰਦੇ ਜੀ ਵੀ ਤਰਨ ਤਾਰਨ ਅਸੀਂ ਹੰਡਰਡ ਪਰਸੈਂਟ ਜਿੱਤਾਂਗੇ, ਤੇ ਉਸ ਤੋਂ ਜਿਸ ਦਿਨ ਰਿਜ਼ਲਟ ਆਇਆ ਫਿਰ ਇਹਨੇ ਮੇਰਾ ਫੋਨ ਨਹੀਂ ਚੁੱਕਿਆ ਜੀ। ਤੇ ਸੋ ਐਮਐਲਏ ਤੁਸੀਂ ਚਲੋ ਪਰਮਾਤਮਾ ਕਰੇ ਕਦੀ ਨਾ ਕਦੀ ਜ਼ਰੂਰ ਹਰ ਕਿਸੇ ਨੂੰ, ਮੈਂ ਤਾਂ ਕਹਿੰਦਾ ਮੈਂ ਜੀ ਪਰਮਾਤਮਾ ਜ਼ਰੂਰ ਬਣਾਵੇ, ਪਰ ਹਮੇਸ਼ਾ ਜੋ ਜਿਹੜੀ ਵੀ ਸਰਕਾਰ ਹੋਵੇ, ਮੈਂ ਇਹੀ ਗੱਲ ਕਹੂੰਗਾ, ਜਿਹੜਾ ਅੱਛਾ ਕੰਮ ਹੈ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵਾ।
ਸੋ ਸੁਣ ਲਿਆ ਜੀ, ਹੁਣ ਆਹ ਸੀ MAYOR ਦਾ ਜਵਾਬ। ਹੁਣ ਦੱਸੋ, ਜੇ MAYOR ਸਾਹਿਬ ਤੁਹਾਡੇ ਨਾਲ ਯਾਰੀ ਦੋਸਤੀ ਚ ਅਗਲੇ ਨੇ ਕੁਝ ਗੱਲਾਂ ਕਰ ਹੀ ਲਈਆਂ ਨੇ ਤੇ ਤੁਸੀਂ ਉਸ ਗੱਲ ਨੂੰ ਓਪਨ ਮੰਚ ਦੇ ਉੱਤੇ ਖੋਲ ਕੇ ਰੱਖ ਦਿੱਤਾ, ਅਗਲੇ ਦੇ ਪੱਲੇ ਕੀ ਰਹਿ ਗਿਆ ਜੀ? ਦੱਸੋ ਮੈਨੂੰ। ਅੱਠ ਵਜੇ ਤੋਂ ਬਾਅਦ ਵਾਲੀ ਗੱਲ ਦਾ ਇਸ਼ਾਰਾ ਜਿਹੜਾ ਤੁਸੀਂ ਕਰ ਗਏ ਹੋ ਕਿ ਅੱਠ ਵਜੇ ਤੋਂ ਬਾਅਦ ਕਹਿੰਦੇ ਰਾਜੀਵ ਢੀਂਗਰਾ ਨਾਲ ਗੱਲ ਕਰਕੇ ਦੇਖੋ, ਅੱਠ ਵਜੇ ਤੋਂ ਬਾਅਦ ਕੀ ਕਰ ਲੈਂਦੇ ਰਾਜੀਵ ਢੀਂਗਰਾ?
ਰਾਤੀ ਅੱਠ ਵਜੇ ਤੋਂ ਬਾਅਦ ਇਹਨਾਂ ਨਾਲ ਬੈਠਿਆ ਕਰੋ। ਰਾਤੀ ਅੱਠ ਵਜੇ ਤੋਂ ਬਾਅਦ ਇਹਨਾਂ ਨਾਲ ਬੈਠਿਆ ਕਰੋ। ਰਾਤੀ ਅੱਠ ਵਜੇ ਤੋਂ ਬਾਅਦ ਇਹਨਾਂ ਨਾਲ ਬੈਠਿਆ ਕਰੋ, ਫਿਰ ਤੁਹਾਨੂੰ ਪਤਾ ਲੱਗੂਗਾ ਕੀ ਹੋਣਾ ਵਾ। ਤੇ
ਰਾਜੀਵ ਢੀਂਗਰਾ ਤੁਹਾਡੇ ਦੋਸਤ ਨੇ, ਪਰ ਅੱਠ ਵਜੇ ਤੋਂ ਬਾਅਦ ਅਜਿਹਾ ਕੀ ਹੁੰਦਾ ਵਾ ਜਿਹੜਾ ਤੁਸੀਂ ਕਿਹਾ ਵਾ ਕਿ ਅੱਠ ਵਜੇ ਤੋਂ ਬਾਅਦ ਰਾਜੀਵ ਢੀਂਗਰਾ ਨਾਲ ਗੱਲ ਕਰਕੇ ਦੇਖੋ? ਇਹ ਤਾਂ ਇੱਕ ਵੱਡਾ ਸਵਾਲ ਛੱਡਤਾ ਦੋਸਤੋ। ਸੋ ਜਿਹੜੇ ਇਸ ਕੌਂਸਲਰ ਵੀਰ ਨੂੰ ਜਾਣਦੇ ਨੇ, ਉਹ ਕਮੈਂਟ 'ਤੇ ਜ਼ਰੂਰ ਦੱਸੋ ਕਿ ਅੱਠ ਵਜੇ ਤੋਂ ਬਾਅਦ ਰਾਜੀਵ ਢੀਂਗਰਾ ਕੀ ਕਰ ਲੈਂਦੇ ਨੇ, ਕਿਉਂਕਿ MAYOR ਸਾਹਿਬ ਨੇ ਖੁਦ ਕਿਹਾ ਵੀ ਕਿ ਉਹਨਾਂ ਦੀ ਯਾਰੀ ਇੰਨੇ ਸਾਲ ਪੁਰਾਣੀ ਹੈ। ਸੋ ਜੇ ਯਾਰੀ ਹੈ ਤਾਂ ਫਿਰ ਭੇਤੀ ਵੀ ਨੇ। ਜੇ ਭੇਤੀ ਹੋ ਤੇ ਵੀ ਤੁਸੀਂ ਲੋਕਾਂ ਨੂੰ ਇਹ ਕਹਿ ਰਹੇ ਹੋ ਕਿ ਅੱਠ ਵਜੇ ਤੋਂ ਬਾਅਦ ਇਹਨਾਂ ਨਾਲ ਗੱਲ ਕਰਕੇ ਦੇਖੋ, ਅੱਠ ਵਜੇ ਤੋਂ ਬਾਅਦ ਰਾਜੀਵ ਢੀਂਗਰਾ ਕੀ ਕਰਦੇ ਨੇ? ਇਹ ਵੱਡਾ ਸਵਾਲ Jalandhar ਵਾਲਿਆਂ ਵਾਸਤੇ ਤੁਸੀਂ ਛੱਡ ਦਿੱਤਾ ਵਾ। ਪਰ ਕੁੱਲ ਮਿਲਾ ਕੇ ਗੱਲ ਇਹੀ ਹੈ ਕਿ ਸਿਆਸਤ ਦੇ ਵਿੱਚ ਜੇਕਰ ਤੁਸੀਂ ਕਿਸੇ ਨੂੰ ਦੇਖੋ ਕਿ ਉਹ ਆਪਸ 'ਚ ਭਿੜਦਾ ਪਿਆ ਵਾ, ਉਹ ਹਰ ਚਮਕਦੀ ਹੋਈ ਚੀਜ਼ ਸੋਨਾ ਨਹੀਂ ਹੁੰਦਾ ਵਾਂਗ ਸੱਚ ਨਹੀਂ ਹੈ। ਪਰਦੇ ਦੇ ਪਿੱਛੇ ਯਾਰੀਆਂ ਨੇ, ਪਰ ਜਦੋਂ ਸਿਆਸੀ ਗੱਲ ਆਉਂਦੀ ਹੈ ਤੇ ਉਦੋਂ ਫਿਰ ਇੱਕ ਦੂਸਰੇ ਦੇ ਪੋਤੜੇ ਫਰੋਲ ਦਿੰਦੇ ਹਾਂ ਆਪਾਂ। ਔਰ ਮੈਨੂੰ ਲੱਗਦਾ ਵਾ ਕਿ ਇਹ ਸਾਹਿਬ ਇਹ ਠੀਕ ਨਹੀਂ, ਇਹ ਠੀਕ ਨਹੀਂ, ਇਹ ਠੀਕ ਨਹੀਂ।